Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਚੋਣ ਦੇ ਵਿੱਚ ਮਾਰਕ ਕਾਰਨੀ ਲਿਬਰਲ ਆਗੂ ਬਣ ਗਏ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਦੂਜਾ, ਔਟਵਾ ਦੇ ਵਿੱਚ ਐਲਬੋ ਅਪ ਰੈਲੀ ਹੋਈ ਹੈ। ਤੀਜਾ, ਕ੍ਰਿਸਟੀ ਕਲਾਰਕ ਜਿਹੜੇ ਸਾਬਕਾ ਪ੍ਰੀਮੀਅਰ ਰਹੇ ਆ ਇੱਥੋਂ ਦੇ ਬ੍ਰਿਟਿਸ਼ ਕੋਲੰਬੀਆ ਦੇ, ਫੈਡਰਲ ਚੋਣਾਂ ਦੇ ਵਿੱਚ ਆ ਰਹੇ ਆ। ਚੀਨ ਵੱਲੋਂ ਕੈਨੇਡਾ ਦੇ ਸਮਾਨ ਤੇ ਟੈਰਿਫ ਲਾਇਆ ਗਿਆ ਤੇ ਆਖਰ ਦੇ ਵਿੱਚ ਕੈਨੇਡਾ ਵੱਲੋਂ ਅੱਜ ਅਮਰੀਕਾ ਨੂੰ ਜਾਣ ਵਾਲੇ ਬਿਜਲੀ ਦੇ ਉੱਤੇ ਸਰਚਾਰਜ ਲਾਇਆ ਗਿਆ। ਇਹਦੇ ਬਾਰੇ ਗੱਲਬਾਤ ਕਰਾਂਗੇ। ਗੱਲਬਾਤ ਦੀ ਸ਼ੁਰੂਆਤ ਸਭ ਤੋਂ ਪਹਿਲਾਂ ਮਾਰਕ ਕਾਰਨੀ ਤੋਂ। ਮਾਰਕ ਕਾਰਨੀ ਲਿਬਰਲ ਪਾਰਟੀ ਦੇ ਆਗੂ ਬਣ ਗਏ। ਪਤਾ ਸੀਗਾ ਲਗਭਗ, ਇਹ ਕਿਹਾ ਜਾ ਰਿਹਾ ਸੀ, ਕਿਉਂਕਿ ਉਹਦਾ ਅੰਦਾਜ਼ਾ ਇਸ ਗੱਲ ਤੋਂ ਲੱਗ ਜਾਂਦਾ ਕਿ ਜਿੰਨੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਜਾਂ ਕੈਬਨਿਟ ਮਿਨਿਸਟਰ ਨੇ ਜਿਹੜੇ ਐਂਡੋਰਸ ਕਰਦੇ ਆ, ਉਸ ਐਂਡੋਰਸਮੈਂਟ ਤੋਂ ਬਹੁਤਾ ਅੰਦਾਜ਼ਾ ਹੋ ਜਾਂਦਾ ਕਿ ਕਿਸ ਵਿਅਕਤੀ ਨੇ ਪ੍ਰਧਾਨ ਬਣਨਾ। ਤੇ ਹੁਣ ਜਿਹੜੇ ਲੀਡਰ ਨੇ ਇਹ ਲਿਬਰਲ ਪਾਰਟੀ ਦੇ, ਉਹ ਮਾਰਕ ਕਾਰਨੀ ਬਣ ਚੁੱਕੇ ਆ। ਮਾਰਕ ਕਾਰਨੀ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿ ਫਾਰਮਰ ਜਿਹੜੇ ਸਾਬਕਾ ਸੈਂਟਰਲ ਬੈਂਕਰ ਨੇ, ਇਹ ਇਹਨਾਂ ਦੀ ਕੈਨੇਡਾ ਦੀ ਜਿਹੜੀ ਲਿਬਰਲ ਪਾਰਟੀ ਦੀ ਲੀਡਰਸ਼ਿਪ ਕਰਨੀ ਆ, ਉਸ ਤੋਂ ਬਾਅਦ ਇਹਨਾਂ ਨੇ ਹੁਣ ਪ੍ਰਾਈਮ ਮਿਨਿਸਟਰ ਕੈਨੇਡਾ ਦੇ ਬਣ ਜਾਣਾ। ਤੇ ਬੈਕਗ੍ਰਾਉਂਡ ਇਹਨਾਂ ਦੀ ਆਪਾਂ ਉਹ ਵੀ ਆਪਾਂ ਨੂੰ ਪਤਾ, ਫੋਰਟ ਸਮਿਥ ਜਿਹੜੀ ਨਾਰਥ ਵੈਸਟ ਟੈਰੀਟਰੀਜ਼ ਨੇ ਉੱਥੇ ਜਨਮ ਹੋਇਆ, ਐਡਮਿੰਟਨ ਦੇ ਵਿੱਚ ਇਹ ਵੱਡੇ ਹੋਏ, ਅਲਬਰਟਾ ਦੇ ਵਿੱਚ। ਇਹਨਾਂ ਦੇ ਪਿਤਾ ਜੀ ਦਾ ਸਿਆਸਤ ਦੇ ਨਾਲ ਸੰਬੰਧ ਸੀ। ਇੱਕ ਵਾਰੀ ਲਿਬਰਲ ਉਮੀਦਵਾਰ ਵਜੋਂ ਉਹਨਾਂ ਨੇ ਰਨ ਕੀਤਾ ਪਰ ਹਾਰ ਗਏ ਸੀ। ਕੈਰੀਅਰ ਦੇ ਵਿੱਚ ਮਾਰਕ ਕਾਰਨੀ ਮਤਲਬ ਗਵਰਨਰ ਆਫ ਜਿਹੜੇ ਦ ਬੈਂਕ ਆਫ ਕੈਨੇਡਾ ਇਹਦੇ ਗਵਰਨਰ ਰਹੇ ਆ। ਦੂਜਾ Governor of the Bank of England, ਜਿੱਥੇ ਇਹਨਾਂ ਨੇ ਮੈਨੇਜ ਕੀਤੀ ਜਿਹੜੀ ਆ ਇਕਨੋਮਿਕ ਜਾਂ ਜਿਹੜੀਆਂ ਫਾਈਨੈਂਸ਼ੀਅਲ ਕ੍ਰਾਈਸਿਸ ਦੇ ਵਿੱਚ ਸੀਗਾ, ਉਹਨੂੰ ਬਾਹਰ ਕੱਢਿਆ। ਇੱਕ ਆਰਥਿਕ ਮਾਹਰ ਨੇ ਔਰ ਆਰਥਿਕ ਮਾਹਰ ਵੀ ਬਹੁਤ ਵੱਡੇ ਮਾਹਰ ਨੇ। ਦੋ ਵੱਡੇ ਦੇਸ਼ਾਂ ਦੀਆਂ ਸੈਂਟਰਲ ਬੈਂਕਾਂ ਦੇ ਗਵਰਨਰ ਰਹਿਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈ। ਰੌਲਾ ਇਹ ਹੈ ਕਿ ਇਹਨਾਂ ਕੋਲੇ ਰਾਜਨੀਤਿਕ ਤਜਰਬਾ ਕੋਈ ਨਹੀਂ। ਇਕਨੋਮਿਕਸ ਦੇ ਵਿੱਚ ਕਾਰਨੀ ਦੀ ਬਹੁਤ ਇੱਜ਼ਤ ਆ, ਲੋਕ ਜਾਣਦੇ ਆ ਇਹਨਾਂ ਨੂੰ, ਪਰ ਰਾਜਨੀਤਿਕ ਤਜਰਬਾ ਇਹਨਾਂ ਕੋਲੇ ਹੈ ਨਹੀਂ। ਇਹਨਾਂ ਨੇ ਕਦੇ ਕਿਸੇ ਆਫਿਸ ਦੇ ਲਈ ਰਨ ਨਹੀਂ ਕੀਤਾ, ਹੁਣ ਵੀ ਇਹ ਕਿਸੇ ਹਾਊਸ ਦੇ ਮੈਂਬਰ ਨਹੀਂ ਹੈ। ਪੋਲੀਟੀਕਲ ਐਕਸਪੋਜ਼ਰ ਇਹਨਾਂ ਦਾ ਜਿਹੜਾ ਰੀਸੈਂਟ ਆਹ ਲੀਡਰਸ਼ਿਪ ਰੇਸ ਆ, ਓਨਾ ਕੁ ਇਹਨਾਂ ਨੂੰ ਤਜਰਬਾ ਹੈ ਕਿ ਲੀਡਰਸ਼ਿਪ ਕੀ ਹੁੰਦੀ ਹੈ। ਖੈਰ, ਇਹਨਾਂ ਦੇ ਸਬੰਧ ਕਾਫੀ ਨੇੜੇ ਦੇ ਰਹੇ ਆ ਜਸਟਿਨ ਟਰੂਡੋ ਹੋਣਾਂ ਦੇ ਪਰਿਵਾਰ ਦੇ ਨਾਲ ਵੀ। ਇੱਕ ਜਿਹੜੀ ਮਤਲਬ ਬਹੁਤ ਇੰਟੈਲੀਜੈਂਟ ਤੇ ਜਿਹੜੇ ਹੰਬਲ ਕਿਸਮ ਦੇ ਵਿਅਕਤੀ ਵਜੋਂ ਇਹਨਾਂ ਦੀ ਇਮੇਜ ਆ। ਸਪੋਰਟਸ ਦੇ ਨਾਲ, ਜਿਹੜੀ ਹਾਕੀ ਦੇ ਨਾਲ ਇਹਨਾਂ ਦਾ ਖਾਸ ਤੌਰ ਦੇ ਉੱਤੇ ਪਿਆਰ ਆ। ਕਾਰਨੀ ਦੀ ਜਿਹੜਾ ਇਹਨਾਂ ਦਾ ਜਿੱਦਾਂ ਦੱਸਿਆ ਕਿ ਜਿਹੜੀਆਂ ਫੈਮਿਲੀ ਟਾਈਜ਼ ਨੇ ਟਰੂਡੋ ਪਰਿਵਾਰ ਦੇ ਨਾਲ, ਡਾਇਨਾ ਫੌਕਸ ਕਾਰਨੀ ਦੇ ਨਾਲ ਇਹਨਾਂ ਦਾ ਵਿਆਹ ਹੋਇਆ, ਉਹਨਾਂ ਦੀਆਂ ਵੀ ਬੜੀਆਂ ਨੇੜੇ ਦੀਆਂ ਟਾਈਜ਼ ਟਰੂਡੋ ਪਰਿਵਾਰ ਦੇ ਨਾਲ ਦੱਸਦੇ ਆ। ਕਈ ਪੋਲੀਟੀਕਲ ਫਿਗਰਸ ਜਿਨ੍ਹਾਂ 'ਚ ਹੋਰ ਜਿਹੜੇ ਲੋਕ ਸੀਗੇ ਉਹ ਵੀ ਸ਼ਾਮਲ ਨੇ। ਕਈ ਕੰਟਰੋਵਰਸੀਜ਼ ਵੀ ਇਹਨਾਂ ਦੇ ਨਾਲ, ਮਾਰਕ ਕਾਰਨੀ ਦੇ ਨਾਲ ਜੁੜੀਆਂ, ਕ੍ਰਿਟਿਸਿਜ਼ਮ ਜਿਨ੍ਹਾਂ ਦਾ ਪਿਛਲੇ ਸਮੇਂ ਦੇ ਵਿੱਚ ਜਿਹੜੀ ਬਰੁੱਕਫੀਲਡ ਐਸੈਟ ਮੈਨੇਜਮੈਂਟ ਸੀਗੀ, ਉਹਦੇ ਨਿਊਯਾਰਕ ਮੂਵ ਕਰਨ ਦੇ ਲਈ ਰੌਲਾ ਪਿਆ ਸੀ ਵੀ ਇਹ ਕਹਿੰਦੇ ਮੇਰੇ ਵੇਲੇ ਨਹੀਂ ਕਰਕੇ ਗਏ, ਉਹ ਕਹਿੰਦੇ ਫੈਸਲਾ ਤੁਹਾਡੇ ਵੇਲੇ ਹੋਇਆ ਸੀ, ਤੁਸੀਂ ਤੇ ਕੈਨੇਡਾ ਵਾਲੀਆਂ ਕੰਪਨੀਆਂ ਉਧਰ ਭੇਜਣ ਵਾਲਿਆਂ 'ਚੋਂ ਤੇ ਤੁਸੀਂ ਕੈਨੇਡਾ ਲਈ ਕੀ ਕਰੋਗੇ? ਕਈ ਤਰ੍ਹਾਂ ਦੀਆਂ ਕੰਟਰੋਵਰਸੀ ਵੀ ਜੁੜੀਆਂ। ਐਨਵਾਇਰਮੈਂਟਲ ਪਾਲਿਸੀਜ਼ ਨੇ ਜਿਹੜੀਆਂ, ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਜਿਹੜੇ ਸਾਬਕਾ ਐਨਵਾਇਰਮੈਂਟ ਮਿਨਿਸਟਰ ਨੇ ਕੈਥਰੀਨ ਮੈਕਨਾ, ਉਹਨਾਂ ਨੇ ਐਂਡੋਰਸ ਕੀਤਾ, ਪਰ ਇਹ ਕੁਛ ਪਾਰਟ ਜਿਹੜਾ ਆਪਣਾ ਬਹੁਤ ਕੈਨੇਡਾ ਦਾ ਕਾਰਬਨ ਟੈਕਸ ਰੋਲ ਜਿਹੜੀ ਪਾਲਿਸੀ ਆ, ਉਹਨੂੰ ਰਿਵਰਸ ਕਰਨ ਬਾਰੇ ਵੀ ਸੋਚ ਰਹੇ ਆ। ਉਹਨੇ ਇੱਕ ਡਿਬੇਟ ਬਹੁਤ ਵੱਡਾ ਸ਼ੁਰੂ ਕਰ ਦਿੱਤਾ ਆ। ਸੋ ਹੁਣ ਇੱਕ ਜਿਹੜੇ ਰਵਾਇਤੀ ਪੋਲੀਟੀਸ਼ੀਅਨ ਨਹੀਂ ਆ, ਟ੍ਰੈਡੀਸ਼ਨਲ ਨੇਤਾ ਨਹੀਂ ਆ, ਟੈਕਨੋਕਰੈਟ ਕਹੇ ਜਾ ਸਕਦੇ ਆ, ਪਾਲਿਸੀ ਫੋਕਸਡ ਅਪਰੋਚ ਆ ਇਹਨਾਂ ਦੀ। ਇਸ ਵੇਲੇ ਜਿਸ ਕਿਸਮ ਦੇ ਸੰਕਟ 'ਚ ਕੈਨੇਡਾ ਆ, ਉਹਦੇ 'ਚ ਉਹਨੂੰ ਕੱਢ ਸਕਦੇ ਆ। ਸੋ ਅਗਲਾ ਸਟੈਪ ਇਹਨਾਂ ਦਾ ਪ੍ਰਾਈਮ ਮਿਨਿਸਟਰ ਆ। ਹਜੇ ਤੱਕ ਇਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਨਹੀਂ ਭੇਜਿਆ ਗਿਆ ਤੇ ਹੁਣ ਦੇਖੋ ਇਹ ਕੀ ਕਰਦੇ ਆ। ਔਰ ਮੰਨਿਆ ਜਾ ਰਿਹਾ ਕਿ ਥੋੜ੍ਹੇ ਚਿਰ ਦੇ ਵਿੱਚ ਇਹਨਾਂ ਨੇ ਇਲੈਕਸ਼ਨ ਕਾਲ ਕਰ ਦੇਣੀ ਆ ਤੇ ਉਹਦੇ ਤੋਂ ਬਾਅਦ ਫਿਰ, ਵੈਸੇ ਤਾਂ 20 ਅਕਤੂਬਰ ਨੂੰ ਹੋਣੀ ਆ, ਪਰ ਇਹਨਾਂ ਨੇ ਹੁਣ ਇਲੈਕਸ਼ਨ ਕਾਲ ਕਰਕੇ ਤੇ ਅੱਗੇ ਚੱਲ ਜਾਣਾ। ਮੈਜੋਰਿਟੀ 85% ਤੋਂ ਜ਼ਿਆਦਾ ਜਿਹੜੀਆਂ ਵੋਟਾਂ ਆ, ਉਹ ਇਹਨਾਂ ਨੂੰ ਪਈਆਂ ਦੱਸੀਆਂ ਜਾਂਦੀਆਂ। 24ਵੇਂ ਪ੍ਰਧਾਨ ਮੰਤਰੀ ਬਣਨਗੇ ਜਸਟਿਨ ਟਰੂਡੋ ਤੋਂ ਬਾਅਦ ਹੁਣ ਤੇ, ਕਿਉਂਕਿ ਉਹਨਾਂ ਨੇ ਰਿਜ਼ਾਈਨ ਕਰ ਦਿੱਤਾ ਸੀ, ਆਪਾਂ ਸਾਰੇ ਜਾਣਦੇ ਆ। ਸੋ ਕਾਰਨੀ ਨੇ ਆਪਣੀ ਵਿਕਟਰੀ ਸਪੀਚ ਜਿਹੜੀ ਦਿੱਤੀ ਆ, ਉਹਦੇ 'ਚ ਉਹਨਾਂ ਨੇ ਦੱਸਿਆ ਕਿ ਅਸੀਂ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਤੇ ਜਿਹੜੇ ਕੰਜ਼ਰਵੇਟਿਵ ਲੀਡਰ ਪੀਅਰ ਪੋਲੀਏਵ ਆ, ਜਿਹੜੇ ਕੈਨੇਡਾ ਦੇ ਇੰਟਰਸਟ ਨੂੰ ਮਤਲਬ ਕਰ ਰਹੇ ਆ, ਉਹਨੂੰ ਡਿਫੈਂਡ ਕਰਨ ਦੇ ਲਈ ਇਹ ਲੜਨਗੇ। ਮੰਨਿਆ ਇਹ ਜਾ ਰਿਹਾ ਵੀ ਇਸ ਵੇਲੇ ਇਹਨਾਂ ਕੋਲੇ ਤਜਰਬਾ ਆ ਬਹੁਤ ਸਾਰਾ ਆਰਥਿਕ ਨੀਤੀਆਂ ਦਾ। ਇਹਨਾਂ ਨੂੰ ਮਤਲਬ ਇਹਨਾਂ ਦਾ ਕੰਮ ਹੀ ਇਹ ਸੀਗਾ, ਬੈਂਕ ਆਫ ਇੰਗਲੈਂਡ ਤੇ ਬੈਂਕ ਆਫ ਕੈਨੇਡਾ ਦੇ ਗਵਰਨਰ ਰਹਿਣਾ ਕੋਈ ਛੋਟੀ ਮੋਟੀ ਗੱਲ ਨਹੀਂ ਆ। ਪਰ ਰੌਲਾ ਇਹ ਆ ਕਿ ਉਹ ਹੁਣ ਮੰਨਿਆ ਇਹ ਜਾ ਰਿਹਾ ਵੀ ਇਹੀ ਨੇ ਜਿਹੜੇ ਇਸ ਵੇਲੇ ਆਰਥਿਕਤਾ ਦੇ ਵਿੱਚ ਕੈਨੇਡਾ ਫਸ ਚੁੱਕਾ, ਜਿਹੜੇ ਆਰਥਿਕ ਸੰਕਟ ਦੇ ਵਿੱਚ, ਖਾਸ ਕਰ ਅਮਰੀਕਾ ਦੇ ਟੈਰਿਫ ਵਾਲੇ ਮਾਮਲੇ ਦੇ ਵਿੱਚ ਇਹ ਕੱਢ ਸਕਦੇ ਆ। ਤੇ ਦੂਜਾ ਇਹਨਾਂ ਦੇ ਜਿਹੜੀ ਵਿਰੋਧ ਦੇ ਵਿੱਚ ਗੱਲ ਇਹੀ ਜਾਂਦੀ ਆ ਵੀ ਭਾਵੇਂ ਜਸਟਿਨ ਟਰੂਡੋ ਅੱਗੇ ਸੀ, ਪਰ ਆਰਥਿਕ ਮਾਹਰ ਤਾਂ ਪਿੱਛੇ ਇਹੀ ਸੀ, ਸਲਾਹੂ ਤਾਂ ਇਹੀ ਸੀ। ਜੇ ਸਲਾਹ ਇਹੀ ਦੇ ਰਹੇ ਸੀ ਤੇ ਫਿਰ ਕੱਲ੍ਹ ਨੂੰ ਨਵਾਂ ਕੀ ਕਰ ਦੇਣਗੇ? ਇਹ ਇਹਨਾਂ ਦੀ ਗੱਲ ਵਿਰੋਧ ਦੇ ਵਿੱਚ ਜਾਂਦੀ ਆ। ਪਰ ਜਿੱਦਣ ਦੇ ਇਹ ਜਸਟਿਨ ਟਰੂਡੋ ਪਾਸੇ ਹਟੇ ਆ ਤੇ ਮਾਰਕ ਕਾਰਨੀ ਦਾ ਨਾਂ ਆਇਆ, ਹਾਲਾਂਕਿ ਅਫੀਸ਼ੀਅਲੀ ਤੇ ਹੁਣੀ ਬਣਿਆ, ਉਦਣ ਦੇ ਲਿਬਰਲ ਦੇ ਨੰਬਰ ਬਹੁਤ ਉੱਤੇ ਚਲੇ ਗਏ। ਆਪਾਂ ਕਈ ਵਾਰੀ ਇਹਦੇ ਉੱਤੇ ਗੱਲਬਾਤ ਕਰ ਚੁੱਕੇ ਆ। ਸੋ ਹੁਣ ਜਸਟਿਨ ਟਰੂਡੋ, ਜਿਨ੍ਹਾਂ ਨੇ ਲੰਬਾ ਸਮਾਂ ਲਿਬਰਲ ਲੀਡਰ ਰਹੇ ਆ ਤੇ ਜਿੱਦਾਂ ਉਹਨਾਂ ਨੇ ਪਾਰਟੀ ਦੀ ਲੀਡ ਕੀਤਾ ਲੰਬੇ ਸਮੇਂ ਦੇ ਵਿੱਚ, ਉਹ ਆਪਣੇ ਆਪ ਵਿੱਚ ਮਿਸਾਲ ਆ। ਜਦੋਂ ਜਸਟਿਨ ਟਰੂਡੋ ਆਏ ਸੀ, ਉਦੋਂ ਪਾਰਟੀ ਤੀਜੇ ਨੰਬਰ ਤੇ ਸੀ, ਉਹਨੂੰ ਕੱਢ ਕੇ ਤੇ ਪਹਿਲੇ ਨੰਬਰ ਦੇ ਉੱਤੇ ਜਿਹੜੇ ਆਏ ਤੇ ਪੂਰਨ ਬਹੁਮਤ ਦੇ ਰੂਪ ਉਹਨਾਂ ਨੂੰ ਮਿਲਿਆ ਸੀਗਾ। ਸੋ ਹੁਣ ਜਿਹੜਾ ਇਸ ਚੱਕਰ ਤੋਂ ਬਾਹਰ ਆ ਕੇ ਕੀ ਇਹਨਾਂ ਦਾ ਅੱਗੇ, ਕਿਉਂਕਿ ਲੱਗਦਾ ਇਹ ਆ ਕਿ ਥੋੜ੍ਹੇ ਦਿਨ ਉਹਨਾਂ ਨੇ ਇਲੈਕਸ਼ਨ ਕਾਲ ਕਰਨੀ ਹੈ ਤੇ ਉਹ ਤੋਂ ਬਾਅਦ ਫਿਰ ਦੇਖਣ ਵਾਲੀ ਗੱਲ ਹੋਏਗੀ ਕਿ ਕਿੰਨਾ ਕੁ ਕੈਨੇਡਾ ਨੂੰ ਇਹ ਅੱਗੇ ਲੈ ਕੇ ਜਾਂਦੇ ਆ, ਕੀ ਲੋਕ ਇਹਨਾਂ ਦੇ ਹੱਕ ਦੇ ਵਿੱਚ ਆਉਂਦੇ ਆ, ਇਹਨਾਂ ਦੀ ਪਾਰਟੀ ਨੂੰ ਜਿਤਾਉਂਦੇ ਆ ਜਾਂ ਕੰਜ਼ਰਵੇਟਿਵ ਜਿੱਤਦੇ ਆ।
ਇੱਕ ਰੈਲੀ ਹੋਈ ਆ, ਐਲਬੋ ਅਪ ਕਹਿੰਦੇ ਆ ਇਸ ਰੈਲੀ ਨੂੰ, ਔਟਵਾ ਦੇ ਵਿੱਚ, ਜਿਹੜੀ ਇਹ ਦੱਸਦੀ ਆ ਕਿ ਅਸੀਂ ਅਮਰੀਕਾ ਨੇ ਜਿਹੜਾ ਕਿਹਾ ਸੀ ਪਿਛਲੇ ਸਮੇਂ ਦੇ ਵਿੱਚ ਕਿ ਕੈਨੇਡਾ ਨੂੰ 51ਵਾਂ ਸੂਬਾ ਬਣਾ ਲੈਣਾ, ਜਿਹੜੀ ਐਲਬੋ ਅਪ ਕੈਨੇਡਾ, ਇਹ ਇੱਕ ਰੈਲੀ ਕੀਤੀ ਗਈ ਆ। ਕੈਨੇਡੀਅਨਸ ਉਹ ਕਹਿੰਦੇ ਅਸੀਂ ਮਤਲਬ ਆਪਣੇ ਆਪ ਨੂੰ ਬਚਾਉਣ ਦੇ ਲਈ, ਡਿਫੈਂਡ ਕਰਨ ਦੇ ਲਈ ਤਿਆਰ ਹਾਂ। ਕੋਈ ਵੀ ਜਿਹੜਾ ਆਰਥਿਕ ਖਤਰਾ ਸਾਡੇ ਸਾਹਮਣੇ ਜਾਂ ਪੋਲੀਟੀਕਲ ਪ੍ਰੈਸ਼ਰ ਸਾਡੇ ਉੱਤੇ ਪੈ ਰਿਹਾ ਤੇ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਵੀ ਅਸੀਂ ਇਕੱਠੇ ਹਾਂ। ਬਿਲਕੁਲ ਉਸੇ ਤਰੀਕੇ ਦੇ ਨਾਲ ਜਿਵੇਂ ਜਿਹੜੇ ਹਾਕੀ ਦੇ ਪਲੇਅਰ ਕਿਸੇ ਵੀ ਟਫ ਗੇਮ ਦੇ ਵਿੱਚ ਕਰਦੇ, ਟਰਮ ਜਿਹੜੀ ਐਲਬੋ ਆਪਾਂ ਹਾਕੀ ਦੇ ਵਿੱਚ ਦੱਸਦੇ ਆ ਵੀ ਕਿਤੇ ਵਰਤੀ ਜਾਂਦੀ ਆ, ਉਹ ਜਦੋਂ ਜਿਹੜਾ ਡਿਫੈਂਸਿਵ ਕੋਈ ਹੁੰਦੀ ਆ ਉਹਨਾਂ ਦੀ ਨੀਤੀ ਜਿਹੜੀ, ਉਹਦੇ ਉੱਤੇ ਪਲੇਅਰ ਜਿਹੜੀਆਂ ਆਪਣੀਆਂ ਫਿਰ ਜਿਹੜੀਆਂ ਐਲਬੋਜ਼ ਆ ਉਹ ਤਾਂਹ ਚੱਕ ਲੈਂਦੇ ਆ ਤੇ ਉਹ ਪ੍ਰੋਟੈਕਟ ਕਰਦੇ ਆਪਣੇ ਆਪ ਨੂੰ ਜਿਹੜੇ ਦੂਜੇ ਪਲੇਅਰਾਂ ਤੋਂ, ਤੇ ਤਿਆਰ ਹੁੰਦੇ ਆ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਉਹਨਾਂ ਦੇ ਨਾਲ ਲੜਨਾ ਆ ਇਸ ਗੇਮ ਦੇ ਵਿੱਚ। ਸੋ ਇੱਕ ਮੈਟਾਫਰ ਵਰਤਿਆ ਜਾਂਦਾ ਇੱਕ ਉਸ ਤਰੀਕੇ ਨਾਲ, ਐਲਬੋ ਅਪ ਜਿਹੜਾ ਇਹ ਸਿੰਬਲਾਈਜ਼ ਕਰਦਾ ਆ ਕਿ ਅਸੀਂ ਇਕੱਠੇ ਆ, ਅਸੀਂ ਸਟਰੋਂਗ ਆ ਤੇ ਅਸੀਂ ਆਪਣੀ ਪੋਜੀਸ਼ਨ ਦੇ ਉੱਤੇ ਬਚਾਅ ਦੇ ਲਈ ਤਿਆਰ ਆ। ਇਹੀ ਐਲਬੋ ਅਪ ਰੈਲੀ ਇੱਥੇ ਕਰਕੇ ਇਹਨਾਂ ਲੋਕਾਂ ਨੇ ਦੱਸਿਆ ਕਿ ਜੋ ਕੁਝ ਵੀ ਅਮਰੀਕਾ ਕੈਨੇਡਾ ਦੇ ਉੱਤੇ ਕਹਿ ਰਿਹਾ, ਜਾਂ ਅਸੀਂ ਇਹ ਕਰ ਦਿਆਂਗੇ, ਅਸੀਂ ਟੈਰਿਫ ਲਾ ਦਿਆਂਗੇ, ਚਾਹੇ ਆਰਥਿਕ ਆ ਚਾਹੇ ਰਾਜਨੀਤਿਕ ਆ, ਉਹਦੇ ਲਈ ਅਸੀਂ ਤਿਆਰ ਆ ਤੇ ਅਸੀਂ ਇਕੱਠੇ ਆ। ਸੋ ਇੱਕ ਵੱਡੀ ਰੈਲੀ ਜਿਹੜੀ ਉੱਥੇ ਪਾਰਲੀਮੈਂਟ ਹਿੱਲ ਦੇ ਉੱਤੇ US president Donald Trump ਦੀਆਂ ਉਹਨਾਂ ਧਮਕੀਆਂ ਦੇ ਵਿਰੋਧ ਦੇ ਵਿੱਚ, ਔਰ ਇਹ ਗੱਲ ਜਦੋਂ ਕਹਿੰਦੇ ਆ ਕਿ ਅਸੀਂ ਕੈਨੇਡਾ ਨੂੰ 51ਵੀਂ ਸਟੇਟ ਬਣਾ ਲੈਣਾ, ਉਹਦੇ ਵਿਰੋਧ ਦੇ ਵਿੱਚ ਕੀਤੀ ਗਈ ਆ। ਇਹ ਕਹਿੰਦੇ 4 ਦਿਨਾਂ ਦੇ ਵਿੱਚ ਰੈਲੀ ਆਰਗੇਨਾਈਜ਼ ਕੀਤੀ ਆ। ਕਾਫੀ ਸਪੀਕਰ ਉੱਥੇ ਜਿਹੜੇ ਸਾਬਕਾ ਆਪਣੇ ਫੋਰਨ ਅਫੇਅਰ ਮਿਨਿਸਟਰ ਲਾਇਡ ਆਕਸਵਰਥੀ, ਔਟਵਾ ਦੇ ਮੇਅਰ ਮਾਰਕ ਸੁਟਫੀ ਤੇ ਇਸੇ ਤਰ੍ਹਾਂ ਜਿਹੜੇ ਪ੍ਰਸਿੱਧ ਕਮੇਡੀਅਨ ਸ਼ੌਨ ਮਜੂਮਦਾਰ ਵੀ ਉਹਦੇ ਵਿੱਚ ਦੱਸੇ ਗਏ ਆ। ਮੈਸੇਜ ਇਸ ਰੈਲੀ ਦਾ ਇਹੀ ਸੀ ਕਿ Canada is not for sale, Canada ਜਿਹੜਾ ਆ ਇਹ ਵਿਕਾਊ ਨਹੀਂ ਆ। ਖਾਸ ਤੌਰ ਦੇ ਉੱਤੇ ਜਿਹੜਾ ਜ਼ੋਰ ਦਿੱਤਾ ਗਿਆ ਕਿ ਜਿਹੜੀ ਅਸੀਂ ਫ੍ਰੀ ਆ, ਅਸੀਂ ਸਟਰੋਂਗ ਆ ਤੇ ਅਸੀਂ ਆਜ਼ਾਦ ਆ, ਇੰਡੀਪੈਂਡੈਂਟ ਆ। ਸੋ ਇਹ ਇੱਕ ਬੜਾ ਵੱਡਾ ਮੈਸੇਜ ਆ ਇਹ ਸਾਰੇ ਕੁਛ ਦੇ ਖਿਲਾਫ ਕਿ ਜਿਸ ਤਰ੍ਹਾਂ ਰਾਸ਼ਟਰਪਤੀ ਟਰੰਪ ਨੇ ਪ੍ਰੈਸ਼ਰਾਈਜ਼ ਕੀਤਾ ਜਾਂ 25% ਟੈਰਿਫ ਕਦੇ ਲਾ ਦਿੱਤੇ, ਕਦੇ ਲਾਹ ਦਿੱਤੇ। ਲੋਕ ਇਕੱਠੇ ਨੇ, ਲੋਕ ਇਕੱਠੇ ਹੋ ਕੇ ਇਸ ਤਰ੍ਹਾਂ ਦੀਆਂ ਰੈਲੀਆਂ ਕਰ ਰਹੇ ਆ ਕਿ ਸਾਨੂੰ ਉਹ ਕਹਿੰਦੇ ਹੁਣ ਇਹ ਵੀ ਕਿਹਾ ਵੀ ਸਾਨੂੰ ਨਵੇਂ ਸੰਗੀ ਸਾਥੀ ਲੱਭਣੇ ਪੈਣਗੇ ਕਿ ਅਸੀਂ ਅਮਰੀਕਾ ਦੇ ਉੱਤੇ ਆਪਣੀ ਜਿਹੜੀ ਨਿਰਭਰਤਾ ਆ ਉਹਨੂੰ ਘਟਾਈਏ। ਕੈਨੇਡਾ ਦਾ ਬਹੁਤਾ ਵਪਾਰ ਜਾਂ ਤੇ ਅਮਰੀਕਾ ਨਾਲ ਆ ਜਾਂ ਚੀਨ ਨਾਲ ਆ। ਸੋ ਉਹ ਇੱਕ ਵੱਡੀ ਗੱਲਬਾਤ ਜਿਹੜੇ ਇਸ ਵੇਲੇ ਸਾਹਮਣੇ ਆ ਰਹੀ ਆ। ਪਿਛਲੇ ਹਫ਼ਤਿਆਂ ਦੇ ਵਿੱਚ ਜਿਸ ਤਰ੍ਹਾਂ ਦੀਆਂ ਤਬਦੀਲੀਆਂ ਹੋ ਰਹੀਆਂ, ਦੇਸ਼ ਭਗਤੀ ਕੈਨੇਡਾ ਦੇ ਵਿੱਚ ਵਧੀ ਆ, ਇਸ ਤਰ੍ਹਾਂ ਦੀਆਂ ਰੈਲੀਆਂ ਦੱਸਦੀਆਂ ਕਿ ਕੈਨੇਡਾ ਇਸ ਔਖੇ ਸਮੇਂ ਦੇ ਵਿੱਚ ਵੀ ਲੋਕ ਜਿਹੜੇ ਉਹ ਇਕੱਠੇ ਨੇ। ਅਗਲੀ ਥੋੜ੍ਹੀ ਜਿਹੀ ਗੱਲਬਾਤ ਫੈਡਰਲ ਪੋਲਿਟਿਕਸ ਦੇ ਵਿੱਚ ਕ੍ਰਿਸਟੀ ਕਲਾਰਕ ਦਾ ਨਾਂ ਸਾਹਮਣੇ ਆਇਆ ਸੀ, ਜਿਹੜੇ ਲੀਡਰਸ਼ਿਪ ਦੌੜ ਦੇ ਵਿੱਚ ਸ਼ਾਮਲ ਹੋਏ ਸੀ। ਪਤਾ ਲੱਗਿਆ ਸੀ ਕਿ ਜਿਹੜੀ ਲਿਬਰਲ ਲੀਡਰਸ਼ਿਪ ਦੌੜ ਆ, ਉਹਦੇ ਵਿੱਚ ਕ੍ਰਿਸਟੀ ਕਲਾਰਕ ਦਾ ਨਾਂ ਸੀਗਾ। ਬਾਅਦ ਦੇ ਵਿੱਚ ਚਲੋ ਨਹੀਂ ਉਹ ਗੱਲ ਬਣੀ, ਕਈ ਕੁਛ ਹੋ ਗਿਆ। ਫਰੈਂਚ ਵੀ ਸਿੱਖਦੇ ਰਹੇ ਕਈ ਚਿਰ, ਪ੍ਰੀਮੀਅਰ ਰਹੇ ਆ। ਆਪਣੇ ਬ੍ਰਿਟਿਸ਼ ਕੋਲੰਬੀਆ ਦੇ ਲੋਕ ਬਹੁਤ ਚੰਗੀ ਤਰ੍ਹਾਂ ਜਾਣਦੇ ਉਹਨਾਂ ਨੂੰ। 17 ਤੱਕ ਜਦੋਂ ਲਿਬਰਲ ਸਰਕਾਰ ਇੱਥੇ ਰਹੀ ਆ BC ਦੇ ਵਿੱਚ, ਵੱਡਾ ਨਾਂ ਇਹ ਸੀਗਾ। ਬਾਅਦ ਦੇ ਵਿੱਚ ਜਿਹੜੇ ਲਾਅ ਫਰਮ ਦੇ ਵਿੱਚ ਚਲੇ ਗਏ ਸੀ, ਪੋਲਿਟਿਕਸ ਛੱਡ ਗਏ ਸੀਗੇ। ਹੁਣ ਫੇਰ ਇਹਨਾਂ ਦਾ ਨਾਂ ਚਰਚਾ 'ਚ ਆਇਆ ਸੀ, ਲਿਬਰਲ ਲੀਡਰ ਦੇ ਵਜੋਂ ਨਾਂ ਚਰਚਾ ਦੇ ਵਿੱਚ ਆਇਆ, ਪਰ ਉਹ ਨਹੀਂ ਉੱਥੇ ਇਹ ਬਣ ਸਕੇ। ਕਈ ਕਾਰਨ ਸੀਗੇ ਉਹਦੇ ਵਿੱਚ, ਕਈ ਕੰਟਰੋਵਰਸੀ ਜਾਂ ਕਈ ਕੁਛ ਉਹਦੇ ਵਿੱਚ ਹੋਇਆ। ਪਰ ਹੁਣ ਉਹਨਾਂ ਨੇ ਇਹ ਕਿਹਾ ਆ ਕਿ ਉਹ ਮੈਂਬਰ ਪਾਰਲੀਮੈਂਟ ਬਣਨਗੇ। ਹੁਣ ਕਿੱਥੋਂ ਚੋਣ ਲੜਦੇ ਪਤਾ ਨਹੀਂ, ਪਰ ਕ੍ਰਿਸਟੀ ਕਲਾਰਕ ਜਿਹੜੇ ਆ ਉਹ ਫੈਡਰਲ ਪੋਲਿਟਿਕਸ ਦੇ ਵਿੱਚ ਆ ਰਹੇ ਆ। ਇਹਦੇ ਦੋ ਤਿੰਨ ਕਾਰਨ, ਦੋ ਤਿੰਨ ਤਰੀਕੇ ਨਾਲ ਦੇਖਿਆ ਜਾ ਰਿਹਾ। ਇੱਕ ਤੇ ਮੰਨਿਆ ਜਾ ਰਿਹਾ ਵੀ ਕ੍ਰਿਸਟੀ ਕਲਾਰਕ ਸਟਰੋਂਗ ਲੀਡਰ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੰਨੇ ਸਾਲ ਜਿਹੜਾ ਪ੍ਰੀਮੀਅਰ ਰਹਿਣਾ, ਉਹ ਕੋਈ ਛੋਟੀ ਮੋਟੀ ਗੱਲ ਨਹੀਂ ਸੀ। ਉਹਦੇ ਤੋਂ ਬਾਅਦ ਹੁਣ ਜਦੋਂ ਮਾਰਕ ਕਾਰਨੀ ਜਿੱਤਦੇ ਆ, ਉਹ ਉਹਨਾਂ ਦੀ ਜਿੱਤ ਤੋਂ ਬਾਅਦ ਜਿਹੜਾ ਕਹਿ ਲਓ ਕਿ ਇਹ ਹੁਣ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਵੀ ਜੇ ਜਸਟਨ ਟਰੂਡੋ ਜਿੰਨਾ ਚਿਰ ਰਹੇ ਆ, ਓਨਾ ਚਿਰ ਤੇ ਇਹ ਸਾਹਮਣੇ ਨਹੀਂ ਆਏ। ਹੁਣ ਜਦੋਂ ਜਸਟਨ ਟਰੂਡੋ ਪਾਸੇ ਹਟ ਗਏ ਤਾਂ ਉੱਥੇ ਕ੍ਰਿਸਟੀ ਕਲਾਰਕ ਪਾਰਟੀ ਦੇ ਵਿੱਚ ਆ ਗਏ। ਜਾਂ ਇਦਾਂ ਕਹਿ ਲਓ, ਇਹ ਇੱਕ ਉਹ ਵੀ ਗੱਲ ਹੈਗੀ ਆ ਕਿ ਜਸਟਨ ਟਰੂਡੋ ਨੂੰ ਇੰਨੇ ਸਟਰੋਂਗ ਲੀਡਰ ਜਿਹੜੇ ਲਿਬਰਲ ਲੀਡਰ ਸੀਗੇ, ਉਹ ਇਹਨਾਂ ਨੇ ਲਿਆਂਦੇ ਹੀ ਨਹੀਂ ਵਿੱਚ, ਉਹ ਕਿਸੇ ਨਾ ਕਿਸੇ ਤਰ੍ਹਾਂ ਬਾਹਰ ਰਹਿ ਗਏ। ਤੇ ਹੁਣ ਜਦੋਂ ਹੀ ਇਹ ਬਾਹਰ ਗਏ ਆ, ਇਹਨਾਂ ਲੋਕਾਂ ਨੇ ਅੰਦਰ ਆਉਣਾ ਸ਼ੁਰੂ ਕਰ ਦਿੱਤਾ। ਇਸ ਇਲੈਕਸ਼ਨ ਦੇ ਵਿੱਚ ਇਹ ਸੋਚ ਰਿਹਾ ਕਿ ਲਿਬਰਲ ਕੈਂਡੀਡੇਟ BC ਦੇ ਵਿੱਚ ਇਹ ਹੋਣਗੇ, ਮਾਰਕ ਕਾਰਨੀ ਦੀ ਸਪੋਰਟ ਹੋਊਗੀ ਲਿਬਰਲ ਪਾਰਟੀ ਦੇ ਵਿੱਚ। ਇਹਨਾਂ ਨੇ ਵੀ ਕਾਰਨੀ ਨੂੰ ਜਿਹੜੀ ਸਪੋਰਟ ਕੀਤੀ ਆ ਔਰ ਪੀਅਰ ਪੋਲੀਐਵ ਦੀ ਬਹੁਤ ਸਖਤ ਆਲੋਚਨਾ ਕੀਤੀ ਆ ਕੰਜ਼ਰਵੇਟਿਵ ਆਗੂ ਦੀ, ਤੇ ਇਹ ਵੀ ਕਿਹਾ ਕਿ ਇਹ ਬਹੁਤ ਮਤਲਬ ਸਟਾਈਲ ਦੇ ਵਿੱਚ, ਇਹਨਾਂ ਦੀ ਸ਼ੈਲੀ ਦੇ ਵਿੱਚ ਡੋਨਲਡ ਟਰੰਪ ਦੇ ਬਹੁਤ ਨੇੜੇ ਆ। ਅਗਲੇ ਇਲੈਕਸ਼ਨ ਦੇ ਵਿੱਚ ਉਹ ਕਹਿੰਦੇ ਕੈਨੇਡਾ ਦਾ ਭਵਿੱਖ ਤੈਅ ਹੋਣਾ ਹੈ ਤੇ ਅਸੀਂ ਇਹ ਇਲੈਕਸ਼ਨ ਲੜ ਰਹੇ ਹਾਂ ਤੇ ਕੈਨੇਡੀਅਨ ਦੇ ਜਿਹੜੇ ਵੈਲਿਊ, ਜਿਹੜੀਆਂ ਕੈਨੇਡੀਅਨ ਵੈਲਿਊਜ਼ ਨੇ, ਇਹਨਾਂ ਨੂੰ ਬਾਹਰੀ ਕਿਸੇ ਵੀ ਦਖਲ ਤੋਂ ਬਚਾ ਕੇ ਰੱਖਣਾ ਆ। ਸੋ ਪਾਰਟੀ ਦੀ ਜਿਹੜੇ ਉਹ ਕਹਿੰਦੇ ਅਸੀਂ ਰੈਡੀ ਹਾਂ ਪਾਰਟੀ ਦੀ ਮਦਦ ਕਰਨ ਦੇ ਲਈ, ਲਿਬਰਲ ਪਾਰਟੀ ਨੂੰ ਸਪੋਰਟ ਕਰਨ ਦੇ ਲਈ ਕੋਈ ਵੀ ਜਿਹੜਾ ਇਹਨਾਂ ਦਾ ਹੈਗਾ ਕੈਂਡੀਡੇਟ ਜਾਂ BC ਦੇ ਵਿੱਚ ਇਹਦੀ ਇਲੈਕਸ਼ਨ ਡਾਇਨਾਮਿਕਸ ਨੂੰ। ਇਹ ਵੀ ਮੰਨਿਆ ਜਾ ਰਿਹਾ ਕਿ ਇਲੈਕਸ਼ਨ ਜਿਹੜੀਆਂ ਆਊਟਕਮਸ ਆ, ਉਹਦੇ ਨਾਲ ਵੀ ਅਸਰ ਪੈ ਰਿਹਾ ਇਹ ਸਾਰੇ ਕੁਛ ਦੇ ਉੱਤੇ, ਕਿ ਕੈਂਡੀਡੇਟ ਦੀ ਰਿਕਰੂਟਮੈਂਟ ਦੇ ਉੱਤੇ ਜਿਹੜੇ ਸਵਾਲ ਹੋ ਰਹੇ ਆ ਕਿ ਜਿਹੜੇ ਇਹ ਲੀਡਰਸ਼ਿਪ ਜਿਹੜੀ ਆ ਉਹ ਖਿੱਚਦੀ ਆ ਤਕੜੇ ਲੀਡਰਾਂ ਨੂੰ ਆਪਣੇ ਵੱਲ ਨੂੰ, ਸਟਰੋਂਗ ਜਿਹੜੇ ਕੈਂਡੀਡੇਟ ਹੁੰਦੇ ਆ, ਵੀ ਜੇ ਟਰੂਡੋ ਦੇ ਥੱਲੇ ਇਦਾਂ ਦੇ ਸਟਰੋਂਗ ਕੈਂਡੀਡੇਟ ਲਿਬਰਲ ਪਾਰਟੀ ਦੇ ਵਿੱਚ ਨਹੀਂ ਆ ਸਕੇ ਤਾਂ ਕਿਤੇ ਨਾ ਕਿਤੇ ਲੀਡਰਸ਼ਿਪ ਦੇ ਵਿੱਚ ਪ੍ਰੋਬਲਮ ਸੀਗੀ। ਸੋ ਇਹ ਜਿਹੜੇ ਦੇਖਣ ਵਾਲੀ ਗੱਲ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਹੁੰਦਾ। ਕਈ ਵੱਡੇ ਨਾਂ ਪਿਛਲੇ ਸਮੇਂ ਦੇ ਵਿੱਚ ਕੰਜ਼ਰਵੇਟਿਵ ਕੈਂਡੀਡੇਟ ਵੀ ਸਾਹਮਣੇ ਆਏ ਆ। ਕੰਜ਼ਰਵੇਟਿਵ ਜਿਹੜੇ ਆ ਡਿਸਕੁਆਲੀਫਾਈ ਕੀਤੇ ਕੈਂਡੀਡੇਟ ਕਈ, ਅਨੀਤਾ ਹੁਬਰਮੈਨ ਜਾਂ ਮਾਈਕ ਡੀਜੋਂਗ, ਉਹਨਾਂ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਦੀ ਪੋਜੀਸ਼ਨ ਨੂੰ ਵੀ ਉੱਥੇ ਫਰਕ ਪੈਂਦਾ। ਸੋ ਦੇਖੋ, ਇੱਦਾਂ ਦੇ ਕੁਛ ਹੋਰ ਆਗੂ ਜਿਹੜੇ ਆਉਂਦੇ ਆ, ਜਿਹੜੇ ਪੁਰਾਣੇ ਸਿਆਸਤ ਦੇ ਵਿੱਚ ਬੜੇ ਵੱਡੇ ਨਾਂ ਰਹੇ ਆ ਤੇ ਬਾਅਦ ਦੇ ਵਿੱਚ ਉਹ ਇੱਧਰਲੇ ਪਾਸੇ ਹੁਣ ਆਉਣ ਬਾਰੇ ਸੋਚ ਰਹੇ ਆ। ਉਹਦੇ ਨਾਲ ਕੁਦਰਤੀ ਤੌਰ ਦੇ ਉੱਤੇ ਲਿਬਰਲ ਪਾਰਟੀ ਹੋਰ ਸਟਰੋਂਗ ਹੋਊਗੀ ਤੇ ਇਹਨਾਂ ਦੇ ਚਾਂਸਸ ਜਿਹੜੇ ਆ ਜਿੱਤਣ ਦੇ ਜ਼ਿਆਦਾ ਵੱਧਦੇ ਆ। ਅਗਲੀ ਗੱਲਬਾਤ ਦੋਸਤੋ, ਚੀਨ ਨੇ ਨਵੇਂ ਟੈਰਿਫ ਲਾ ਦਿੱਤੇ ਕੈਨੇਡਾ ਦੇ ਉੱਤੇ। ਹਰ ਪਾਸੇ ਟੈਰਿਫ ਹੀ ਟੈਰਿਫ ਆ, ਹਰ ਪਾਸੇ ਇੱਕ ਲਾ ਦਿੰਦੇ ਤੇ ਉਹਦੀ ਜਿਹੜੀ ਰਿਟੈਲੀਏਟਰੀ ਆ ਦੂਜੇ ਪਾਸੇ ਲੱਗ ਜਾਂਦੇ ਆ ਕੈਨੇਡਾ ਦੇ ਵਿੱਚ। ਹੁਣ ਜਿਹੜਾ ਚਾਈਨਾ ਨੇ ਇਹ ਅਨਾਉਂਸ ਕਰ ਦਿੱਤਾ ਕਿ ਕੈਨੇਡੀਅਨ ਫਾਰਮ ਪ੍ਰੋਡਕਟ ਜਿਵੇਂ ਕਨੋਲਾ ਆ, ਪੋਰਕ ਆ, ਪੀਜ਼ ਆ ਜਾਂ ਜਿਹੜੇ ਐਕੁਐਟਿਕ ਪ੍ਰੋਡਕਟਸ ਹੈਗੇ ਆ, ਉਹਨਾਂ ਦੇ ਉੱਤੇ ਟੈਰਿਫ ਲਾ ਦਿੱਤੇ ਆ। ਕੈਨੇਡਾ ਨੇ ਚੀਨ ਦੀਆਂ ਇਲੈਕਟ੍ਰਿਕ ਕਾਰਾਂ ਦੇ ਉੱਤੇ, ਸਟੀਲ ਦੇ ਉੱਤੇ, ਐਲੂਮੀਨੀਅਮ ਦੇ ਉੱਤੇ ਟੈਰਿਫ ਦੀ ਪਹਿਲਾਂ ਗੱਲ ਕੀਤੀ ਆ। ਚਾਈਨਾ ਜਿਹੜਾ ਆ ਉਹ 100% ਟੈਰਿਫ ਲਾ ਰਿਹਾ ਕਨੋਲਾ ਆਇਲ ਦੇ ਉੱਤੇ ਤੇ ਮਟਰਾਂ ਦੇ ਉੱਤੇ। ਟੈਰਿਫ ਜਿਹੜਾ ਪੋਰਕ ਦੇ ਉੱਤੇ ਜਾਂ ਦੂਜੇ ਪ੍ਰੋਡਕਟਸ ਦੇ ਉੱਤੇ 20 ਮਾਰਚ ਤੋਂ ਸਟਾਰਟ ਹੋ ਰਿਹਾ। ਇਹਦਾ ਹੁਣ ਕੈਨੇਡੀਅਨ ਫਾਰਮਰਸ ਦੇ ਉੱਤੇ ਬੜਾ ਵੱਡਾ ਅਸਰ ਪਊਗਾ। ਜਿਹੜਾ ਟੈਰਿਫ ਆ, ਇਹਦੇ ਨਾਲ ਕੈਨੇਡੀਅਨ ਫਾਰਮਰ ਸਪੈਸ਼ਲੀ ਜਿਹੜੇ ਕਨੋਲਾ ਗਰੋ ਕਰਦੇ ਆ, ਕੈਨੇਡਾ ਦਾ ਜਿਹੜਾ ਟੌਪ ਐਕਸਪੋਰਟ ਪ੍ਰੋਡਕਟ ਆ ਉਹ ਕਨੋਲਾ ਆ, ਲਗਭਗ 5 ਬਿਲੀਅਨ ਡਾਲਰ ਦਾ ਸਾਲ ਦੇ ਵਿੱਚ ਹੁੰਦਾ ਇਹ। ਹੁਣ ਜਿਹੜੇ ਇੰਡਸਟਰੀ ਆ, ਜਿਹੜੇ ਕੈਰਸ ਡੇਵਿਸਨ ਨੇ, head of Canola Council of Canada ਦੇ, ਉਹ ਕਹਿੰਦੇ ਜਿਹੜੇ ਟੈਰਿਫ ਨੇ ਇਹਨਾਂ ਦਾ ਬਹੁਤ ਮਾੜਾ ਅਸਰ ਫਾਰਮਰ, ਸਪਲਾਇਰ ਤੇ ਜਿਹੜੇ ਦੂਜੀਆਂ ਗ੍ਰੇਨ ਕੰਪਨੀਆਂ ਆ ਤੇ ਐਕਸਪੋਰਟਰ ਆ, ਉਹਨਾਂ ਸਾਰਿਆਂ ਦੇ ਉੱਤੇ ਪਊਗਾ। ਸਰਕਾਰ ਦਾ ਰਿਸਪੌਂਸ ਇਹਦੇ ਉੱਤੇ ਅਫੀਸ਼ੀਅਲਸ ਇਹ ਕਹੇ ਆ ਕਿ ਜਿਹੜੇ ਇੰਟਰਨੈਸ਼ਨਲ ਟ੍ਰੇਡ ਮਿਨਿਸਟਰ ਤੇ ਐਗਰੀਕਲਚਰ ਮਿਨਿਸਟਰ ਨੇ, ਉਹਨਾਂ ਨੇ ਕਿਹਾ ਕਿ ਅਸੀਂ ਮਤਲਬ ਇਹਦੇ ਨਾਲ ਕੁਦਰਤੀ ਤੌਰ ਦੇ ਉੱਤੇ ਮਾੜਾ ਅਸਰ ਪੈ ਰਿਹਾ ਆ। ਸਸਕਾਚਵਨ ਦੇ ਪ੍ਰੀਮੀਅਰ ਨੇ ਸਕਾਟ ਮੋ, ਉਹਨਾਂ ਨੇ ਵੀ ਆਲੋਚਨਾ ਕੀਤੀ ਹੈ ਚੀਨ ਦੇ ਇਹਨਾਂ ਟੈਰਿਫਸ ਦੀ ਕਿ ਜਿਹੜੀ ਕੈਨੋਲਾ ਇੰਡਸਟਰੀ ਆ ਉਹ ਮਤਲਬ ਇਹਦੇ ਵਿੱਚ ਬਹੁਤ ਜ਼ਿਆਦਾ ਸਫਰ ਕਰੂਗੀ, ਵੀ ਸਾਡਾ ਤੇ ਉਹ ਕਹਿੰਦੇ ਰੌਲਾ ਹੀ ਕੋਈ ਨਹੀਂ, ਇਲੈਕਟ੍ਰਿਕ ਵਹੀਕਲ ਦੇ ਮੁਕਾਬਲੇ ਸਾਡੇ ਨਾਲ ਟੈਰਿਫ ਕਿਉਂ ਲਾ ਰਹੇ ਆ ਨਾਰਥ ਅਮਰੀਕਾ ਦੇ ਵਿੱਚ। ਚੀਨ ਦੇ ਉੱਤੇ ਟੈਰਿਫ 100% ਲਾਇਆ ਚੀਨ ਦੀਆਂ ਕਾਰਾਂ ਤੇ। ਚੀਨ ਦੀਆਂ ਜਿਹੜੀਆਂ BYD company ਵਰਗੀਆਂ ਕਾਰਾਂ ਨੇ, ਜੇ ਕਿਤੇ ਉਹ ਕਾਰਾਂ ਇੱਥੇ ਆ ਜਾਣ ਬਿਨਾਂ ਟੈਰਿਫ ਤੋਂ ਕੈਨੇਡਾ ਦੇ ਵਿੱਚ, 10-10 ਹਜ਼ਾਰ ਡਾਲਰ ਦੀ ਟੈਸਲਾ ਤੋਂ ਵਧੀਆ ਕਾਰ ਦੱਸਦੇ ਆ ਉਹ, ਜਿੰਨੇ ਦੀ ਉਹ ਵੇਚਦੇ ਆ। ਇਹਨਾਂ ਨੇ 100% ਹੀ ਟੈਰਿਫ ਲਾਇਆ ਉਹਨਾਂ ਦੇ ਉੱਤੇ ਕਿ ਉਹ ਇੰਨੀ ਮਹਿੰਗੀ ਹੋ ਜਾਂਦੀ ਹੈ ਇੱਥੇ ਆ ਕੇ, ਤਾਂ ਟੈਸਲਾ ਤੇ ਦੂਜੀਆਂ ਕਾਰਾਂ ਉਹਦਾ ਮੁਕਾਬਲਾ ਕਰ ਸਕਦੀਆਂ। ਜੇ ਇਹ ਨਾ ਕੈਨੇਡਾ ਉਹਨਾਂ ਦੇ ਉੱਤੇ ਟੈਰਿਫ ਲਾਵੇ, ਉਹਨਾਂ ਦੇ ਚੀਨ ਦੇ ਜਿਹੜੇ ਇਹਨਾਂ ਇਲੈਕਟ੍ਰਿਕ ਵਹੀਕਲਸ ਦੇ ਉੱਤੇ ਮੁੱਖ ਰੌਲਾ ਉਹੀ ਆ, ਤੇ ਉਹ ਕਾਰਾਂ ਬਹੁਤ ਸਸਤੀਆਂ ਇੱਥੇ ਵੇਚਦੇ ਨੇ ਤੇ ਬਹੁਤ ਵਧੀਆ, ਪਰ ਇਹਨਾਂ ਨੇ ਲਾ ਦਿੱਤਾ। ਹੁਣ ਉਹ ਕਹਿੰਦੇ ਜੇ ਤੁਸੀਂ ਸਾਡੀਆਂ ਚੀਜ਼ਾਂ ਦੇ ਉੱਤੇ ਲਾ ਰਹੇ ਹੋ ਤਾਂ ਅਸੀਂ ਵੀ ਤੁਹਾਡੀਆਂ ਚੀਜ਼ਾਂ ਦੇ ਉੱਤੇ ਲਾ ਰਹੇ ਹਾਂ। ਤੇ ਉਹ ਮੇਨ ਜਿਹੜਾ ਕਨੋਲਾ ਆ, ਉਹਦੇ ਉੱਤੇ ਇਹਨਾਂ ਨੇ ਇਹ ਸਾਰਾ ਕੁਝ ਲਾ ਦਿੱਤਾ ਆ। ਚੀਨ ਸਬਸਿਡਾਈਜ਼ ਵੀ ਕਰਦਾ ਹੈ ਬਹੁਤ ਸਾਰੀਆਂ ਚੀਜ਼ਾਂ ਨੂੰ, ਜਿਵੇਂ ਇਲੈਕਟ੍ਰਿਕ ਵਹੀਕਲਸ ਹੈਗੇ ਆ ਬਹੁਤ ਘੱਟ ਕੀਮਤਾਂ ਦੇ ਉੱਤੇ। ਸੋ ਇਹ ਟ੍ਰੇਡ ਵਾਰ ਜਿਹੜੀ ਅਮਰੀਕਾ ਦੇ ਨਾਲ ਚੱਲ ਰਹੀ ਆ ਤੇ ਇਹ ਕੈਨੇਡਾ ਦੇ ਲਈ ਚੀਨ ਦਾ ਚੈਲੰਜ ਜਿਹੜਾ ਇੱਕ ਦੂਜਾ। ਨਾਲੇ ਪਹਿਲੀ ਵਾਰੀ ਨਹੀਂ ਹੋਇਆ ਕਿ ਚੀਨ ਨੇ ਕੈਨੇਡੀਅਨ ਕਨੋਲਾ ਨੂੰ ਟਾਰਗੇਟ ਕੀਤਾ ਹੋਵੇ। ਤੁਹਾਨੂੰ ਯਾਦ ਹੋਊਗਾ 4 ਸਾਲ ਪਹਿਲਾਂ 2019 ਦੇ ਵਿੱਚ ਚਾਈਨਾ ਨੇ ਸਾਰੀ ਜਿਹੜੀ ਕਨੋਲਾ ਇੰਪੋਰਟ ਸੀਗੀ ਉਹ ਰੋਕ ਦਿੱਤੀ, ਰਿਸਟ੍ਰਿਕਟ ਕਰ ਦਿੱਤੀ ਸੀ, ਜਿਹੜਾ ਇੱਕ ਪੋਲੀਟੀਕਲ ਮੂਵ ਸੀਗਾ ਜਦੋਂ ਉਹ ਹਵਾਈ ਦੇ ਐਗਜ਼ੀਕਿਊਟਿਵ ਸੀਗੀ ਮੈਂਗ ਵਾਂਜ਼ੂ, ਉਹਨੂੰ ਇੱਥੇ ਕੈਨੇਡਾ ਦੇ ਵਿੱਚ ਅਮਰੀਕਾ ਦੇ ਕਹਿਣ ਦੇ ਉੱਤੇ ਵੈਨਕੂਵਰ ਏਅਰਪੋਰਟ ਦੇ ਉੱਤੇ ਕੈਨੇਡਾ ਨੇ ਫੜ ਲਿਆ ਸੀ। ਇਹਨਾਂ ਨੇ ਉਦੋਂ ਵੀ ਚੀਨ ਨੇ ਕੈਨੇਡਾ ਦੇ ਕਨੋਲਾ ਆਇਲ ਨੂੰ ਟਾਰਗੇਟ ਕੀਤਾ ਸੀ। ਸੋ ਹੁਣ ਇਹਦਾ ਕੋਈ ਜਿਹੜੀ Canola Council of Canadian officials ਜਿਹੜੇ ਨੇ ਉਹ ਬੈਠ ਕੇ ਗੱਲਬਾਤ ਕਰਨਗੇ, ਇਹਦਾ ਕੋਈ ਹੱਲ ਹੁੰਦਾ, ਨਹੀਂ ਤਾਂ ਜਿਹੜਾ ਥੋੜਾ ਜਿਹਾ ਇਹ ਔਖੀ ਗੱਲਬਾਤ ਹੋ ਸਕਦੀ ਹੈ, ਖਾਸ ਕਰ ਕਨੋਲਾ ਇੰਡਸਟਰੀ। ਆਖਰ ਦੇ ਵਿੱਚ ਗੱਲਬਾਤ ਕਰਨੀ ਆ, ਜਿਹੜਾ ਅੰਟੈਰੀਓ ਦੇ ਪ੍ਰੀਮੀਅਰ ਨੇ ਡੱਗ ਫੋਰਡ, ਉਹਨਾਂ ਨੇ ਜਿਹੜੀ ਬਿਜਲੀ ਕੈਨੇਡਾ ਤੋਂ ਅਮਰੀਕਾ ਨੂੰ ਜਾਂਦੀ ਆ ਉਹਦੇ ਤੇ 25% ਸਰਚਾਰਜ ਲਾ ਦਿੱਤਾ। ਮਤਲਬ ਕੀ ਆ ਇਹਦਾ? ਅਮਰੀਕਾ ਨੇ ਕਿਹਾ ਵੀ ਅਸੀਂ ਇਹਨਾਂ ਤੋਂ ਜਿੰਨਾ ਸਮਾਨ ਲੈਂਦੇ ਉਹਦੇ ਤੇ ਟੈਰਿਫ ਲਾਵਾਂਗੇ। ਟੈਰਿਫ ਦਾ ਮਤਲਬ ਕੀ ਆ ਕਿ ਜਿਹੜਾ ਸਮਾਨ ਆ ਰਿਹਾ ਆ, ਮੰਨ ਲਓ ਇੱਥੇ ਸਾਡੇ ਕੈਨੇਡਾ ਦੇ ਵਿੱਚ ਇਲੈਕਟ੍ਰਿਕ ਕਾਰਾਂ ਚੀਨ ਤੋਂ ਆ ਰਹੀਆਂ, ਇਹ ਉਹਦੇ ਤੇ ਟੈਕਸ ਲਾ ਦਿੰਦੇ ਆ। ਉਹ ਟੈਕਸ ਜਿਹੜਾ ਆਉਣ ਵਾਲੀ ਚੀਜ਼ ਤੇ ਲਾਇਆ ਦੇਸ਼ ਦੇ ਵਿੱਚ, ਉਹਨੂੰ ਟੈਰਿਫ ਕਹਿ ਦਿੰਦੇ ਆ। ਜਿਹੜੀ ਜਾਣ ਵਾਲੀ ਚੀਜ਼ ਆ ਉਹਦੇ ਤੇ ਵੀ ਟੈਕਸ ਲਾਇਆ ਜਾ ਸਕਦਾ, ਉਹਨੂੰ ਸਰਚਾਰਜ ਕਹਿੰਦੇ ਆ। ਵਾਧੂ ਮਤਲਬ ਖਰਚਾ ਉਹਦੇ ਤੇ ਪਾਤਾ। ਉਹ ਵਾਧੂ ਖਰਚਾ ਅੰਟੈਰੀਓ ਦੇ ਵਿੱਚ ਪ੍ਰੀਮੀਅਰ ਜਿਹੜੇ ਨਵੇਂ ਨਵੇਂ ਬਣੇ ਡੱਗ ਫੋਰਡ, ਉਹਨਾਂ ਨੇ ਆਪਣੀ ਬਿਜਲੀ ਦੇ ਉੱਤੇ ਪਾਤਾ ਜਿਹੜੀ ਅਮਰੀਕਾ ਨੂੰ ਜਾ ਰਹੀ ਹੈ। ਅਮਰੀਕਾ ਦੀਆਂ ਕੁਝ ਸਟੇਟਾਂ ਜਿਵੇਂ ਮਿਸ਼ੀਗਨ ਆ, ਮਿਨੀਸੋਟਾ ਆ, ਨਿਊਯਾਰਕ ਆ, ਇਹਨਾਂ ਦੇ ਉੱਤੇ ਸਿੱਧਾ ਅਸਰ ਪਊਗਾ ਵੀ ਲਗਭਗ 15 ਕੁ ਲੱਖ ਘਰ ਆ ਜਿਹਦੇ ਸਿੱਧੇ ਬਿੱਲ ਵੱਧ ਜਾਣੇ ਘਰਾਂ ਦੇ ਇਹਦੇ ਨਾਲ ਹੀ, ਕਿਉਂਕਿ ਅੰਟੈਰੀਓ ਨੇ ਉਹਦੇ ਉੱਤੇ 25% ਸਰਚ ਚਾਰਜ ਜਿਹੜਾ ਉਹ ਸਰਚਾਰਜ ਯਾਨੀ ਕਿ ਵੱਧ ਉਹਦੇ ਜਿਹੜਾ ਇੱਕ ਖਰਚਾ ਹੈ ਉਹਦੇ ਉੱਤੇ ਪਾ ਦਿੱਤਾ। ਲਗਭਗ 100 ਕੈਨੇਡੀਅਨ ਡਾਲਰ ਕਹਿ ਲਓ ਕਿ ਮਹੀਨੇ ਦਾ ਘਰ ਪ੍ਰਤੀ ਵੱਧ ਜਾਣਾ ਉੱਥੇ, 69 ਕੁ ਡਾਲਰ ਜੇ ਅਮਰੀਕਨ ਗਿਣਨੇ ਹੋਣ। ਹੁਣ ਉਹਦਾ ਫਾਇਦਾ ਤੇ ਸਿੱਧਾ ਕੈਨੇਡਾ ਨੂੰ ਹੋਊਗਾ ਹੀ, ਜਿੰਨੇ ਜੋਗੇ ਕਿ ਹੈਗੇ ਆ ਉਨਾ ਕੁ ਤੇ ਇਹ ਕਰ ਰਹੇ ਆ ਇਸ ਚੀਜ਼ ਨੂੰ। ਅੰਟੈਰੀਓ ਦੇ ਵਿੱਚ ਦੱਸਦੇ ਆ ਕਿ ਇਹ ਸਿਰਫ 25% ਬਿਜਲੀ ਦੇ ਉੱਤੇ ਟੈਰਿਫ ਤੇ ਲਾਉਣ ਦੇ ਨਾਲ 3 ਤੋਂ 4 ਲੱਖ ਕੈਨੇਡੀਅਨ ਡਾਲਰ ਦਿਹਾੜੀ ਦਾ ਬਣੂਗਾ, ਯਾਨੀ ਕਿ 2,08,000 ਡਾਲਰ ਤੋਂ ਲੈ ਕੇ 2,77,000 ਡਾਲਰ ਅਮਰੀਕਨ ਰੋਜ਼ ਅੰਟੈਰੀਓ ਨੂੰ ਫਾਇਦਾ ਹੋਊਗਾ ਇਹਨਾਂ ਦੇ ਬਿਜ਼ਨਸ ਨੂੰ ਜਿਹੜਾ 25% ਟੈਰਿਫ ਲਾ ਰਿਹਾ। ਉਹ ਕਹਿੰਦੇ ਅਸੀਂ ਲਾ ਦਿੱਤਾ, ਤੁਸੀਂ ਸਾਡੇ ਤੇ ਲਾਈ ਜਾਂਦੇ ਆ, ਜਿੰਨਾ ਪੈਸਾ ਆਊਗਾ ਅਸੀਂ ਆਪਣੇ ਬਿਜ਼ਨਸ ਦੇ ਵਿੱਚ ਲਾਵਾਂਗੇ, ਅਸੀਂ ਵਰਕਰਾਂ ਨੂੰ ਦੇਵਾਂਗੇ।
ਇਹ ਅਮਰੀਕਾ ਨੇ ਪਹਿਲਾਂ ਟੈਕਸ ਲਾਇਆ ਸੀ, ਟੈਰਿਫ ਲਾਇਆ ਸੀ, ਬਾਅਦ ਚ ਕਹਿੰਦੇ ਅਸੀਂ 2 ਅਪ੍ਰੈਲ ਤੱਕ ਰੋਕ ਦਿੱਤਾ, ਪਰ ਉਹ ਕਹਿੰਦੇ ਅਸੀਂ ਨਹੀਂ ਰੁਕਣਾ ਜਿੰਨਾ ਚਿਰ ਤੁਸੀਂ ਪਤਾ ਨਹੀਂ ਮੁੜ ਕੇ ਕੀ ਕਰਨਾ ਆ। ਤੇ ਉਹਦਾ ਸਿੱਧਾ ਅਸਰ ਜਿਹੜਾ ਉਹਨਾਂ ਕੁਛ ਸਟੇਟਾਂ ਦੇ ਉੱਤੇ ਸਿੱਧਾ ਪੈ ਰਿਹਾ ਆ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਜਿਹੜੀ ਟੈਰਿਫ ਵਾਰ ਕਹਿ ਲਓ ਚੱਲ ਰਹੀ ਆ ਅੰਟੈਰੀਓ ਦੇ ਵਿੱਚ, ਉਹਨਾਂ ਨੇ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਹੈ ਕਿ ਉਹ ਅਜੇ ਵੀ ਸਟਰੋਂਗ ਨੇ, ਖੜ੍ਹੇ ਨੇ ਆਪਣੀ ਗੱਲ ਦੇ ਉੱਤੇ, ਤੇ ਜੋ ਕੁਛ ਇਹਨਾਂ ਤੋਂ ਹੁੰਦਾ ਜਿਹੜੇ ਕੈਨੇਡੀਅਨਸ ਨੇ ਉਹਨਾਂ ਨੇ ਪਹਿਲਾਂ ਹੀ ਆਪਾਂ ਜਾਣਦੇ ਹਾਂ ਕਿ 30 ਬਿਲੀਅਨ ਡਾਲਰ ਜਿਹੜੇ ਹੈਗੇ ਆ ਕੈਨੇਡੀਅਨ ਦਾ ਟੈਰਿਫ ਕਈ US products ਦੇ ਉੱਤੇ, ਜਿਵੇਂ ਔਰੇਂਜ ਜੂਸ ਆ ਜਾਂ ਪੀਨਟ ਬਟਰ ਆ, ਕਈ ਐਪਲੀਐਂਸਸ ਨੇ, ਮੋਟਰਸਾਈਕਲ, ਉਹਨਾਂ ਦੇ ਉੱਤੇ ਲਾ ਦਿੱਤਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ।